ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਘੱਲ ਖੁਰਦ ਦੇ ਵਿੱਚ। ਘੱਲ ਖੁਰਦ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਰੰਮੀ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਤੁਹਾਡੇ ਲਈ ਦੋ ਆ ਮਿੱਤਰੋ, ਤੇ ਪਹਿਲਾਂ ਹੀ ਦੱਸ ਦੇਵਾਂ ਵੀ ਦੋਵੇਂ ਹੀ ਟੌਪ ਦੇ ਨਗੀਨੇ ਬੂਰੇ ਆ। ਇੱਕ ਤਾਂ ਹੈਗੀ ਆ ਤੋਕੜ ਗੱਬਣ ਚੈੱਕ ਪਾਸ ਤੇ ਮਿਲਣੀ ਆ ਜਿਹੋ ਜੀ ਆਪਾਂ ਸਰ ਝੋਟੀ ਬਣਨ ਵਾਲੀ ਲੈਨੇ ਆ ਨਾ, ਜਿੰਨੇ ਕੁ ਭਾਅ ਦੇ ਵਿੱਚ ਓਨੇ ਕੁ ਭਾਅ ਦੇ ਵਿੱਚ ਦੁੱਧ ਦਿੰਦੀ ਤੋਕੜ ਗੱਬਣ ਝੋਟੀ ਤੇ ਬਾਦਲ ਦੇ ਸੀਮਨ ਤੋਂ ਗੱਬਣ ਹਨਾ ਬਾਈ?
ਹਾਂਜੀ, ਬਾਦਲ ਦੇ।
ਹਾਂ, ਤੇ ਇੱਕ ਤੁਹਾਨੂੰ ਵਿਖਾਉਣੀ ਆ ਮਿੱਤਰੋ ਬੂਰੀ ਮੱਝ ਟੌਪ ਦੀ, ਪੂਰਾ ਉੱਤੇ ਭਾਵਾਂ ਦੀ ਕਹਿੰਦੇ ਹੁੰਦੇ ਨਾ ਜਿਵੇਂ ਆਪਾਂ ਮੰਜਾ ਡਾਲੀਏ, ਮੰਜਾ ਨਹੀਂ ਇਹਦੇ ਤੇ ਤਾਂ ਭਾਵੇਂ ਪਲੰਗ ਰੱਖ ਲਿਓ ਵੀ ਇੰਨੀ ਚੌੜੀ ਆ ਪਿੱਛੋਂ ਪਿੱਛੋਂ ਕਰਮ ਵਾਲੀ। ਦੋ ਜਾਨਵਰ ਦਿਖਾਉਣੇ ਆ, ਕਰਦੇ ਆ ਗੱਲਬਾਤ, ਬਾਹਲਾ ਸਮਾਂ ਨਹੀਂ ਤੁਹਾਡਾ ਲੈਂਦਾ। ਆਓ ਮਿਲਦੇ ਆ ਬਾਈ ਨੂੰ। ਰਮੀ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਉੱਚੀ ਬੋਲੀ ਚੱਲਿਓ ਅੱਜ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸੇਤਾ ਘਰ ਪਰਿਵਾਰ ਵੀਰੇ ਐਨ ਚੜ੍ਹਦੀ ਕਲਾ?
ਵਧੀਆ ਵਧੀਆ ਬਾਈ ਜੀ, ਚੜ੍ਹਦੀ ਕਲਾ ਬਾਈ।
ਚਲੋ ਸ਼ੁਕਰ ਆ ਪ੍ਰਮਾਤਮਾ ਦਾ।
ਹਾਂਜੀ
ਅੱਛਾ ਰਮੀ ਬਾਈ, ਅੱਜ ਜਾਨਵਰ ਦਿਖਾਉਣੇ ਆਪਾਂ ਦੋ।
ਹਾਂਜੀ
ਪਹਿਲੇ ਨੰਬਰ ਤੇ ਜਿਹੜੀ ਵੱਡੀ ਮੈਂਹ ਆ ਸੂਣ ਵਾਲੀ, ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਹਾਂਜੀ ਹਾਂਜੀ। ਇਹ ਬਾਈ ਦਸ ਦਿਨ ਲੈਂਦੀ ਹਜੇ।
ਦਸ ਦਿਨ ਲੈਂਦੀ ਆ।
ਹਾਂਜੀ ਹਾਂਜੀ।
ਦੁੱਧ ਦਾ ਕੀ ਰਿਕਾਰਡ ਰਿਹਾ ਬਾਈ ਰਮੀ?
ਦੁੱਧ ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਹੈ ਜੀ।
ਪੰਦਰਾਂ ਸੋਲਾਂ ਕਿਲੋ
ਤੀ ਹਾਂਜੀ, ਤੀਜਾ ਸੂਆ ਸੂਣਾ, ਦੂਜੇ ਸੂਏ ਮੰਨ ਲਓ ਦਿੱਤਾ ਇਹਨੇ ਚੌਦਾਂ ਪੰਦਰਾਂ ਕਿਲੋ ਦੁੱਧ।
ਦਿੱਤਾ ਹੋਊਗਾ। ਮੈਂ ਵੱਡੀ ਬਹੁਤ ਆ ਯਾਰ।
ਹਾਂ ਹਾਂ, ਆਪਾਂ ਐਤਕੀ ਸੋਲਾਂ ਸਤਾਰਾਂ ਨਹੀਂ, ਚੌਦਾਂ ਪੰਦਰਾਂ ਦਾ ਆਰਾਮ ਨਾਲ ਦੇਊਗੀ ਜਿੱਡੀ ਮੈਂ ਵਜਨ ਵਜੂਦ ਵਾਲੀ।
ਹੂੰ, ਜੇ ਆਪਾਂ ਫੱਟੀ ਵਾਲਾ ਇਹਦਾ ਚੌੜਾ ਪਿੱਠਾ ਮਿਣਦੇ ਨਾ ਮਿੱਤਰੋ, ਪੰਜ ਫੁੱਟ ਦੇ ਲਾਗੇ ਤੱਕ ਹੋਊਗਾ ਬਾਈ ਕਿ ਜ਼ਿਆਦਾ ਹੋਊ?
ਹਾਂ ਹਾਂ ਬਾਈ, ਬਾਈ ਬਹੁਤ ਚੌੜਾ।
ਮਾੜੀ ਵੇਖੀ, ਮੈਨੂੰ ਫੁੱਟ ਦਾ ਪਤਾ ਨਹੀਂ ਕਿੰਨੇ, ਢਾਈਆਂ ਕਿੱਠਾਂ ਦਾ ਹੁੰਦਾ ਫੁੱਟ ਬਾਈ?
ਹਾਂ ਹਾਂ ਬਾਈ।
ਤੇ ਫਿਰ ਤਾਂ ਢਾਈ ਕੁ ਦਾ ਹੀ ਆ।
ਹਾਂ, ਨਹੀਂ ਨਹੀਂ, ਢਾਈ ਤਿੰਨ ਢਾਈ ਕੁ ਫੁੱਟ ਦਾ ਹੋਊਗਾ।
ਹਾਂ
ਬਹੁਤ ਚੌੜੀ ਚੂੜੀ ਆ, ਮੰਨ ਲਾ ਆਮ ਮਈਆਂ ਨਾਲੋਂ ਪੂਰੀ ਜ਼ਿਆਦਾ ਚੌੜੀ ਆ।
ਹੂੰ, ਸੂਆ ਤੀਜਾ ਸੂਣਾ ਇਹਨੇ ਤੇ ਇਹਨੇ ਟੀਕਾ ਟੂ ਹਾਂ ਆ ਵੇਖ ਲੈ ਵਿਚਾਰੀ ਉਵੇਂ ਹੀ ਖੜੀ ਆ ਹਨਾ।
ਤੀਜਾ ਸੂਆ ਸੂਣਾ। ਹਾਂ, ਬਾਕੀ ਠੰਡੀ ਸੀਲ ਬਹੁਤ ਆ, ਜੈਲੀ ਜੂਲੀ ਬੜੀ ਆ
ਤੇ ਰਮੀ ਬਾਈ ਫਿਰ ਗੱਭਣ ਦਾ ਇਹਦਾ ਪਤਾ ਕਿਹੜੇ ਤੋਂ ਤੇ ਕਿੰਨੇ ਦਿਨ ਪਏ ਜਾਂਦੇ ਹਜੇ?
ਗਾਵਾਂ ਨੂੰ। ਇਹਦਾ ਨਹੀਂ ਪਤਾ ਕਿਹੜੇ ਤੋਂ ਗੱਭਣ। ਇਹਦੇ ਬਸ ਹਫਤਾ ਦਸ ਦਿਨ ਪਏ ਆ।
ਕਿੰਨੇ ਦੀ ਦੇ ਦਿਆਂਗੇ?
ਇਹ ਇੱਕ ਲੱਖ ਤੀਹ ਹਜ਼ਾਰ ਦੀ ਦੇ ਦਿਆਂਗੇ।
ਇੱਕ ਲੱਖ ਤੀਹ ਹਜ਼ਾਰ ਦੀ ਮਾਨਤਾਨ ਵਿੱਚੋਂ ਕਰ ਦਿਆਂਗੇ।
ਹਾਂਜੀ, ਮਾਨਤਾਨ ਕਰ ਦਿਆਂਗੇ।
ਠੀਕ, ਕੱਢੀ ਬਾਹਰ ਨੂੰ ਤੋਰੀ ਭਰਾ ਮੜਾ। ਲੈ ਵੀ ਮਿੱਤਰੋ ਪੂਰੀ ਡਬਲ ਮੈਂ ਆ ਕਰਮਾਂ ਵਾਲੀ। ਮਤਲਬ ਆਪਾਂ ਇਹ ਗੱਲ ਕਹਿੰਦੇ ਵੇਲ ਦੇ ਵਿੱਚ ਵੀ ਆਪਾਂ ਕਹਿ ਸਕਦੇ ਆ ਉਚਾਈ ਦੇ ਵਿੱਚ ਇੱਕੋ ਜਿਹੀ ਆ ਦੋਵੇਂ ਪਾਸਿਆਂ ਤੋਂ ਵੀ, ਪਰ ਸਮੁੰਦਰ ਨਹੀਂ ਕਹਦੇ ਇਹਨੂੰ ਆਪਾਂ ਕਿਉਂਕਿ ਇਹਦਾ ਅੰਗ ਬਹੁਤ ਚੰਗੇ ਆ ਬਾਈ। ਲਿਆ ਬਾਈ ਮੁੜ ਲਿਆ, ਦੇਖੋ ਕਿ ਐ ਮੁੜਦੀ ਨਾ ਜਿਵੇਂ ਰੇਲ ਗੱਡੀ ਦਾ ਡੱਬਾ ਮੁੜਦਾ ਹੁੰਦਾ। ਤੇ ਜੇ ਆਪਾਂ ਮੰਨ ਲਾ ਦੀ ਨੀਲੀ ਰਾਵੀ ਵਾਲੇ ਪੱਖ ਆ ਇਹਦੇ ਵਿੱਚ ਅੱਖਾਂ ਉੱਖਾਂ ਬਹੁਤ ਚੰਗੇ ਬਣਦੇ। ਰਮੀ ਵੀਰੇ ਬਸ ਬੰਦੇ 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 ਮਾੜਾ ਲੈ ਜੀ ਆਉਣ ਮੇਰੇ ਵੱਲ, ਮੈਨੂੰ ਤਾਂ ਮਾਰੂ ਧੱਕ ਕੇ ਇਹ, ਮੇਰਾ ਨਹੀਂ ਕੋਈ ਟੀਚਣ ਦੇਣਾ ਇਹਨੇ। ਮੈਂ ਤਾਂ ਪਿਆ ਜਿਵੇਂ ਅਮਰੂਦਾਂ ਵਾਲੀ ਰੇਹੜੀ ਤੋਂ ਅਮਰੂਦ ਡਿੱਗਦੇ ਹੁੰਦੇ। ਹੂੰ ਠੀਕ ਆ ਰਮੀ ਵੀਰੇ, ਇੱਕ ਤੀਹ ਚੋਂ ਮਾਨਤਾਨ ਕਰ ਦਿਆਂਗੇ ਨਾ?
ਹਾਂਜੀ ਹਾਂਜੀ,
ਠੀਕ ਆ ਵੀਰੇ। ਲੈ ਵੀ ਮਿੱਤਰ, ਤੇ ਇੱਕ ਰਮੀ ਬਾਈ ਤੇਰੇ ਕੋਲੇ ਹੈਗਾ ਤੋਕੜ ਗੱਬਣਾ ਨਗੀਨਾ, ਹਨਾ। ਇਹ ਕਿੰਨੇ ਚਿਰ ਦੀ ਗੱਭਣ ਰਮੀ ਬਾਈ?
ਇਹ ਤਿੰਨਾਂ ਮਹੀਨਿਆਂ ਦੀ ਗੱਭ ਆ ਜੀ।
ਦੁੱਧ ਵੀਰੇ?
ਦੁੱਧ ਇਹਦੇ ਥੱਲੇ ਚਾਰ ਕਿਲੋ ਆ ਜੀ।
ਦੋਵਾਂ ਟਾਈਮਾਂ ਦਾ?
ਇੱਕੇ ਟਾਈਮ ਹੀ ਮਿਲਦੀ ਆ।
ਇੱਕੇ ਟਾਈਮ ਹੀ ਮਿਲਦੀ ਆ।
ਹਾਂਜੀ ਹਾਂਜੀ, ਭਾਵੇਂ ਦੋਵੇਂ ਟਾਈਮ ਚੋ, ਭਾਵੇਂ ਇੱਕ ਟਾਈਮ।
ਤੂੰ ਉੱਥੇ ਦੋਵੇਂ ਟਾਈਮ ਚੋਈ ਸੀ ਜਾਂ ਇਹ ਤੇਰੇ ਕੋਲ ਹੀ ਆ ਕੇ?
ਹਾਂਜੀ, ਨਹੀਂ ਨਹੀਂ, ਦੋਵੇਂ ਟਾਈਮ ਮਿਲਦੀ ਸੀ, ਇੱਥੇ ਹੀ ਭਾਵੇਂ ਦੋਵੇਂ ਟਾਈਮ ਚੋਲ ਗਏ।
ਉੱਥੇ ਵੀ ਇੱਕੇ ਟਾਈਮ ਹੀ ਮਿਲਦੀ ਸੀ ਕਿ?
ਮੰਨ ਲਓ ਆਪਾਂ ਇੱਕ ਟਾਈਮ ਹੀ ਚੋਨੇ ਆ, ਕਿਉਂਕਿ ਦੁੱਧ ਥੋੜਾ ਐਵੇਂ ਦੋਵੇਂ ਟਾਈਮ ਕਰੇ।
ਹੂੰ ਤੇ ਅੱਛਾ, ਚਵਾਈ ਕਿਵੇਂ ਆ ਵੀਰੇ?
ਚਵਾਈ ਚੂਈ ਵਧੀਆ। ਇਹਦੇ ਇੱਕ ਥਣ ਚੋਂ ਨਾ ਮਗਰਲੇ ਚੋਂ ਕਬਹਿਣੀ ਵਾਲੇ ਚੋਂ ਮਾੜਾ ਜਿਹਾ ਫੁਹਾਰਾ ਪੈਂਦਾ, ਮੰਨ ਲਓ ਵੀ ਧਾਰ ਖਿੱਲਰ ਕੇ ਆਉਂਦੀ ਆ।
ਹੂੰ ਇਹ ਇਹ ਕਬੈਣੀ ਵਾਲੇ ਥਣ ਦੇ ਵਿੱਚੋਂ।
ਹਾਂਜੀ, ਕਬਹਿਣੀ ਵਾਲੇ ਥਣ ਚੋਂ।
ਠੀਕ ਆ।
ਹਾਂ, ਗੱਬਣੇ ਬਾਦਲ ਤੋਂ ਗੱਬਣ ਆ ਜੀ।
ਤੇ ਗੱਬਣ ਇਹ ਕਿਹੜੇ ਤੋਂ ਸੀ ਬਾਈ? ਬਾਦਲ ਤੋਂ ਗੱਬਣ ਆ। ਝੋਟੀ ਸੋਹਣੀ ਬਹੁਤ ਆ, ਮੂੰਹ ਮਾ ਕਰੀ ਇਹਨੂੰ ਬਾਈ, ਵੇਖ ਕਿੰਨਾ ਸੋਹਣਾ ਫੇਸ ਫੂਸ ਹਨਾ, ਸਿੰਗ ਸੁੰਗ ਬਣ ਗਿਆ, ਨਿੱਕਾ ਨਿੱਕਾ ਹੋ ਜਾਣਾ ਜਮਾਂ।
ਪੂਰੀ ਸ਼ੋਰ ਮੰਨ ਲਾ ਗਾਰੰਟੀ ਨਾ। ਹਾਂ,
ਹੂੰ ਤੇ ਅੱਛਾ ਰਮੀ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਪੈਂਹਠ ਹਜ਼ਾਰ ਦੀ ਬਾਈ।
ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਮਾਣ ਤਾਣ ਵਿੱਚੋਂ ਕਰ ਦਿਆਂਗੇ।
ਮਾਨ ਤਾਨ ਹਾਂਜੀ ਕਰ ਦਿਆਂਗੇ।
ਠੀਕ ਆ ਬਈ, ਤੋਰੀ ਭਰਾ ਇਹਨੂੰ ਵੀ। ਲੈ ਮਿੱਤਰੋ, ਕਬੈਣੀ ਵਾਲੇ ਥਣ ਤੇ ਇੱਕ ਤੋਂ ਫੁਹਾਰਾ ਪੈਂਦਾ ਥੋੜਾ ਜਿਹਾ। ਦੁੱਧ ਚਾਰ ਕਿਲੋ ਇੱਕ ਟਾਈਮ ਮਿਲਦੀ ਆ, ਤਿੰਨਾਂ ਮਹੀਨਿਆਂ ਦੀ ਗੱਭਣ, ਜੱਟ ਦੇ ਸੀਮਨ ਤੋਂ ਗੱਭਣ ਆ ਬਾਈਆਂ ਦਾ, ਬਾਦਲ ਤੋਂ, ਸੌਰੀ, ਹਾਂ ਬਾਦਲ ਤੋਂ ਗੱਭਣ ਆ ਕਨਫਰਮ।
ਉਵੇਂ ਦੁੱਧ ਦੁੱਧ ਬਰਾਬਰ ਆ। ਨਹੀਂ ਨਹੀਂ, ਬਾਦਲ ਤੋਂ।
ਹੂੰ ਲਿਆ ਬਈ ਪਿੱਛਾ ਪੁੱਛਾ ਝੋਟੀ ਦਾ, ਝੋਟੀ ਆਂਗਾ ਨਵਾਂ ਹਾਣਾ ਹਨਾ। ਹੂੰ ਬਸ ਸਾਂਭਣ ਵਾਲੇ ਬੰਦੇ ਨੂੰ ਮਾੜੀ ਨਹੀਂ, ਜਿਹੜੀ ਰੁੱਤ 'ਚ ਤਿਆਰ ਹੋਣਾ ਇੱਕ ਦਸ ਪੰਦਰਾਂ ਦੀ ਵਿਕ ਜਾਣਾ ਇਹਨੇ।
ਹਾਂ ਬਾਈ, ਆਰਾਮ ਨਾਲ ਵੇਖੋ ਲੱਖਾਂ ਦਾ।
ਹੂੰ
ਬਾਕੀ ਇਹਦਾ ਪੈਟ ਥੋੜਾ ਵੀ ਬਹੁਤ।
ਬਾਕੀ ਐ ਆ ਬਈ ਅੱਜ ਪਚਵੰਜਾ ਸੱਠ ਹਜ਼ਾਰ ਦੀ ਤਾਂ ਰੰਮੀ ਬਈ ਅਸਰ ਝੋਟੀ ਮਿਲਦੀ ਆ ਚੰਗੀ।
ਹਾਂ ਬਾਈ, ਚੰਗੀ ਝੋਟੀ ਨਹੀਂ ਸੱਠ ਹਜ਼ਾਰ ਤੋਂ ਘੱਟ ਮਿਲਦੀ ਜੇ ਚੰਗੀ ਲੈਣੀ, ਜਿਵੇਂ ਪਿਓਰ ਨਿਸ਼ਾਨ ਨਿਸ਼ੂਨ ਸੂ ਤੇ ਨਿਸ਼ਾਨ ਚਾਰੇ ਪੈਰਾਂ ਤੇ ਨਿਸ਼ਾਨ ਵੀ ਬਾਹਲੇ ਸੋਹਣੇ ਆ।
ਨਹੀਂ ਮਿਲਦੀ ਬਈ। ਹਾਂ ਹੂੰ ਹਾਂ, ਕਵਰਿੰਗ ਬਹੁਤ ਚੰਗੀ ਹੈ ਨਾ।
ਹਾਂਜੀ ਹਾਂ,
ਅੱਛਾ ਰਮੀ ਬਾਈ, ਨੰਬਰ ਸਤਾਨਵੇਂ ਅੱਠ ਸੌ ਦਸ ਉਣੱਤਰ ਸੱਤ ਸੌ ਚੌਵੀ, ਸਤਾਨਵੇਂ ਅੱਠ ਸੌ ਦਸ ਉਣੱਤਰ ਸੱਤ ਸੌ ਚੌਵੀ ਬਾਈ ਦਾ ਰਾਬਤਾ ਕਾਇਮ ਕਰ ਲਿਓ।
ਉਣੱਤਰ ਸੱਤ ਸੌ ਚੌਵੀ। ਹਾਂਜੀ।
ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ।